ਹਾਂਜੀ ਸਾਨੂੰ ਰਾਤ ਇਨਫੋਰਮੇਸ਼ਨ ਕੋਈ 9:30 ਦੇ ਕਰੀਬ ਆਈ ਸੀ ਜਿਹੜੇ ਆਪਣੇ ਸਾਤਕਾ ਪਾਰਸ਼ਰ ਨੇ ਪਰਸ਼ੋਤਮ ਬੁਲੀ ਦੀ ਉਹਨਾਂ ਦੀ ਫਾਇਰ ਲੱਗਣ ਦੇ ਨਾਲ ਜਿਹੜੀ ਹੈ ਡੈਥ ਹੋਈ ਸੀ ਜਿਸ ਤੇ ਅਸੀਂ ਉੱਥੇ ਪਹੁੰਚ ਕੇ ਸਾਰਾ ਮੌਕੇ ਨੂੰ ਦੇਖਿਆ ਮੌਕੇ ਨੂੰ ਦੇਖਦਿਆਂ ਹੋਇਆ ਜਿਹੜਾ ਉੱਥੇ ਇੱਕ ਤਾਂ ਉਹਨਾਂ ਦੀ ਜਿਹੜੀ ਗਨ ਸੀ ਲਾਇਸੈਂਸੀ ਗਨ ਸੀ ਉਹ ਮਿਲੀ ਹੈ ਇੱਕੋ ਮੌਕੇ ਦੇ ਡੈੱਡ ਸੀਗੇ ਉਹਨਾਂ ਨੂੰ ਫਿਰ ਅਸੀਂ ਜਿਹੜਾ ਸਿਵਲ ਹਸਪੀਟਲ ਦੇ ਵਿੱਚ ਮੋਰਟਮ ਇਨਸਪੈਕਟ ਕਰਵਾਇਆ ਜੀ ਜਲਦੀ ਜਲਦੀ ਏ ਉਹਨਾਂ ਨੇ ਇਹਨਾਂ ਦੇ ਘਰਦੰਦੇ ਦੱਸਣ ਦੇ ਮਤਲਬ ਅਕਾ ਵੀ ਉਹ ਥੋੜਾ ਪਰੇਸ਼ਾਨ ਰਹਿੰਦੇ ਸੀ ਕੋਈ ਉਹਨਾਂ ਦੇ ਕੇਸ ਵਗੈਰਾ ਸੀਗੇ ਉਹਨਾਂ ਦੇ ਕਹਿਣ ਦੇ ਮਤਲਬ ਇਸ ਸੀਗੇ ਜਿਨ੍ਹਾਂ ਜੀ ਚੱਲਦੇ ਆ ਉਹ ਪਰੇਸ਼ਾਨੀ ਸੀ ਉਹਨਾਂ ਨੂੰ ਤੇ ਉਹਨਾਂ ਨੇ ਇਸ ਕਾਰਨ ਜਿਹੜਾ ਹੈਗਾ ਸੁਸਾਈਡ ਕੀਤਾ ਇਹ ਬਾਰਾ ਮੋਰ ਇਹ ਹਜੇ ਆਪਾਂ ਨੂੰ ਪਰਿਵਾਰ ਦੇ ਮੈਂਬਰਾਂ ਨੇ ਬਿਆਨ ਲਿਖਾਇਆ ਵੀ ਅਸੀਂ ਕਿਸੇ ਕਿਸਮ ਦੀ ਕੋਈ ਵੀ ਕਿਸੇ ਦੇ ਕਾਨੂੰਨੀ ਕਾਰਵਾਈ ਨਹੀਂ ਕਰਾਂਗੇ ਤਾਂ ਅਸੀਂ 194- ਦੇ ਵਿੱਚ ਉਹਨਾਂ ਦਾ ਪੋਸਟਮਾਰਟਮ ਕਰਾ ਰਹੇ ਹਾਂ ਹਾਂਜੀ ਸਾਨੂੰ ਰਾਤ ਇਨਫੋਰਮੇਸ਼ਨ ਕੋਈ 9:30 ਦੇ ਕਰੀਬ ਆਈ ਸੀ ਜਿਹੜੇ ਆਪਣੇ ਸਾਤਕਾ ਪਾਰਸ਼ਰ ਨੇ ਪਰਸ਼ੋਤੋਂ ਬੁਲੀ ਦੀ ਉਹਨਾਂ ਦੀ ਫਾਇਰ ਲੱਗਣ ਦੇ ਨਾਲ ਜਿਹੜੀ ਆ ਡੈਥ ਹੋ ਗਈ ਸੀ ਜਿਸ ਤੇ ਅਸੀਂ ਉੱਥੇ ਪਹੁੰਚ ਕੇ ਸਾਰਾ ਮੌਕੇ ਨੂੰ ਦੇਖਿਆ ਮੌਕੇ ਨੂੰ ਦੇਖਦਿਆਂ ਹੋਇਆ ਜਿਹੜਾ ਉੱਥੇ ਇੱਕ ਤਾਂ ਉਹਨਾਂ ਦੀ ਜਿਹੜੀ ਗਨ ਸੀ ਲਾਇਸੈਂਸੀ ਗਨ ਸੀ ਉਹ ਮਿਲੀ ਹੈ ਇੱਕੋ ਮੌਕੇ ਦੇ ਡੈੱਡ ਸੀਗੇ ਉਹਨਾਂ ਨੂੰ ਫਿਰ ਅਸੀਂ ਜਿਹੜਾ ਸਿਵਲ ਹਸਪੀਟਲ ਦੇ ਵਿੱਚ ਮੋਰਚਨ ਤੇ ਸ਼ਿਫਟ ਕਰਵਾਇਆ ਜੀ ਜਲਦੀ ਜਲਦੀ ਇਹ ਉਹਨਾਂ ਨੇ ਇਹਨਾਂ ਦੇ ਘਰ ਜਾਣ ਦੇ ਦੱਸਣ ਦੇ ਮਤਲਬ ਹੈ ਵੀ ਉਹ ਥੋੜਾ ਪਰੇਸ਼ਾਨ ਰਹਿੰਦੇ ਸੀ ਕੋਈ ਉਹਨਾਂ ਦੇ ਕੇਸ ਵਗੈਰਾ ਸੀਗੇ ਉਹਨਾਂ ਦੇ ਕਹਿਣ ਦੇ ਮਤਲਬ ਕੇਸ ਸੀਗੇ ਜਿਨ੍ਹਾਂ ਚ ਚੱਲਦੇ ਆ ਉਹ ਪਰੇਸ਼ਾਨੀ ਸੀ ਉਹਨਾਂ ਨੂੰ ਤੇ ਉਹਨਾਂ ਨੇ ਇਸ ਕਾਰਨ ਜਿਹੜਾ ਹੈਗਾ ਸੁਸਾਇਡ ਕਰ ਲਿਆ ਇਹ 12 ਮੋਰ ਇਹ ਹਜੇ ਆਪਾਂ ਨੂੰ ਪਰਿਵਾਰ ਦੇ ਮੈਂਬਰਾਂ ਨੇ ਬਿਆਨ ਲਖਾਇਆ ਵੀ ਅਸੀਂ ਕਿਸੇ ਕਿਸਮ ਦੀ ਕੋਈ ਵੀ ਕਿਸੇ ਦੇ ਕਾਨੂੰਨੀ ਕਾਰਵਾਈ ਨਹੀਂ ਕਰਾਂਗੇ ਤਾਂ ਅਸੀਂ 194 ਬੀਐਨਐਸ ਦੇ ਵਿੱਚ ਉਹਨਾਂ ਦਾ ਪੋਸਟਮਾਰਟਮ ਕਰਾ ਰਹੇ ਹਾਂ ਹਾਂਜੀ ਸਾਨੂੰ ਰਾਤ ਇਨਫਰਮੇਸ਼ਨ ਕੋਈ 9.5 ਦੇ ਕਰੀਬ ਆਈ ਸੀ ਜਿਹੜੇ ਆਪਣੇ ਸਾਤਕਾ ਪਾਰਕਸ਼ਰ ਨੇ ਪਰਸ਼ੋਤਮ ਬੁਲੀ ਦੀ ਉਹਨਾਂ ਦੀ ਫਾਇਰ ਲੱਗਣ ਦੇ ਨਾਲ ਜਿਹੜੀ ਹੈ ਡੈਥ ਹੋਈ ਸੀ ਜਿਸ ਤੇ ਅਸੀਂ ਉੱਥੇ ਪਹੁੰਚ ਕੇ ਸਾਰਾ ਮੌਕੇ ਨੂੰ ਦੇਖਿਆ ਮੌਕੇ ਨੂੰ ਦੇਖਦਿਆਂ ਹੋਇਆ ਜਿਹੜਾ ਉੱਥੇ ਇੱਕ ਤਾਂ ਉਹਨਾਂ ਦੀ ਜਿਹੜੀ ਗਨ ਸੀ ਲਾਇਸੈਂਸੀ ਗਨ ਸੀ ਉਹ ਮਿਲੀ ਹੈ ਇਹ ਪੂ ਮੌਕੇ ਦੇ ਡੈੱਡ ਸੀਗੇ ਉਹਨਾਂ ਨੂੰ ਫਿਰ ਅਸੀਂ ਜਿਹੜਾ ਸੇਵਾ ਹਸਪੀਟਲ ਦੇ ਵਿੱਚ ਮੋਰਟਮ ਇਨਸਪੈਕਟ ਕਰਵਾਇਆ ਜੀ ਜਲਦੀ ਜਲਦੀ ਏ ਉਹਨਾਂ ਨੇ ਇਹਨਾਂ ਦੇ ਘਰਦੰਦੇ ਦੱਸਣ ਦੇ ਮਤਲਬਕ ਹੈ ਵੀ ਉਹ ਥੋੜਾ ਪਰੇਸ਼ਾਨ ਰਹਿੰਦੇ ਸੀ ਕੋਈ ਉਹਨਾਂ ਦੇ ਕੇਸ ਵਗੈਰਾ ਸੀਗੇ ਉਹਨਾਂ ਦੇ ਕਹਿਣ ਦੇ ਮਤਲਬਕ ਇਸ ਸੀਗੇ ਜਿਨ੍ਹਾਂ ਦੀ ਚੱਲਦਿਆਂ ਉਹ ਪਰੇਸ਼ਾਨੀ ਸੀ ਉਹਨਾਂ ਨੂੰ ਤੇ ਉਹਨਾਂ ਨੇ ਇਸ ਕਾਰਨ ਜਿਹੜਾ ਹੈਗਾ ਸੁਸਾਈਡ ਕਰ ਲਿਆ ਇਹ ਬਾਰਾਪੁਰ ਇਹ ਹਜੇ ਆਪਾਂ ਨੂੰ ਪਰਿਵਾਰ ਦੇ ਮੈਂਬਰਾਂ ਨੇ ਬਿਆਨ ਲਾ ਹੈ ਵੀ ਅਸੀਂ ਕਿਸੇ ਕਿਸਮ ਦੀ ਕੋਈ ਵੀ ਕਿਸੇ ਦੇ ਕਾਨੂੰਨੀ ਕਾਰਵਾਈ ਨਹੀਂ ਕਰਾਂਗੇ ਤਾਂ ਐਸੀ 194 ਬੀ ਐਸ ਦੇ ਵਿੱਚ ਉਹਨਾਂ ਦਾ ਪੋਸਟਮਾਰਟਮ ਕਰਾ ਰਹੇ ਹਨ